ਤੇ ਮੈਨੂੰ ਕਹਿਣ ਦੇਣਾ ਜਿੰਨੇ ਤਾਲੇ ਨੇ ਮੇਰੇ ਖਿਆਲ ਇਹਨੇ ਦੁਨੀਆ ਹੀ ਤੇ ਚੌਰ ਹੋਣਗੇ لازمی ਜਿੰਨੇ ਮਕਾਨ ਇੱਕ ਇੱਕ ਦਾ ਮਕਾਨ ਹੈ ਜਬੀ ਵੀ ਤਾਲੇ ਸਾਰੇ ਕਮਰਿਆਂ ਨੂੰ ਤਾਲੇ ਸਾਰੇ ਸੂਟ ਕੇਸਾਂ ਨੂੰ ਤਾਲੇ ਸਾਰੀ ਲੋਕਰਾਂ ਨੂੰ ਬੰਦ ਕਰਕੇ ਰੱਖੇ ਧਨ ਨੂੰ ਛਪਾਣਾ ਤਾਲਿਆਂ ਦੀ ਲੋੜ ਕਿਉਂ ਛੁਪਾਣਾ ਚੋਰ ਨੇ ਚੋਰ ਵੀ ਆਪਣਾ ਧਨ ਚੋਰਾ ਤੋਂ ਛੁਪਾਉਂਦੇ ਨੇ ਦੂਜਾ ਚੋਰ ਨਾਲੋਂ ਹੁਣ ਮੈਂ ਅਰਜ਼ ਕਰਾਂ ਖ਼ਰੀਬਨ ਖ਼ਰੀਬਨ ਚੋਰ ਬਰਾਬਰੀ ਆਉਂਦੇ ਨੇ ਚੋਰੀ ਛੋਟੀ ਵੱਡੀ ਹੋ ਸਕਦੀ ਹੈ ਮੈਂ ਅਕਸਰ ਅਰਜ਼ ਕਰਦਾ ਹਾਂ ਇਸ ਵਾਸਤੇ ਪੰਜਾਬੀ ਮੁਹਾਵਰਾ ਹੈ ਕੱਖ ਦੀ ਚੋਰੀ ਲੱਖ ਦੀ ਚੋਰੀ ਕਿਹ ਕੋ ਐਸਾ ਕਿਉਂ ਕਹਿ ਦਿੱਤਾ ਇੱਕ ਨੇ ਤੇ ਸਿਰਫ ਕੱਖ ਚੁਰਾਇਆ ਔਰ ਇੱਕ ਨੇ ਲੱਖ ਚੁਰਾਇਆ ਇਹ ਦੋਵੇਂ ਬਰਾਬਰ ਕਿਵੇਂ ਹੋ ਗਏ ਕੱਖ ਦੀ ਚੋਰੀ ਲੱਖ ਦੀ ਚੋਰੀ ਚੋਰੀ ਛੋਟੀ ਵੱਡੀ ਆਉਂਦੀ ਏ ਚੋਰ ਛੋਟਾ ਵੱਡਾ ਨਹੀਂ ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਕੱਖ ਚੁਰਾਇਆ ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਲੱਕ ਚੁਰਾਇਆ ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਇੱਕ ਮਨੁੱਖ ਨੂੰ ਲੁੱਟਿਆ ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਪੂਰੇ ਪਰਿਵਾਰ ਨੂੰ ਲੁੱਟਿਆ ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਸਿਰਫ ਕੌਮ ਨੂੰ ਲੁੱਟਿਆ ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਸਾਰੇ ਦੇਸ਼ ਨੂੰ ਲੁੱਟਿਆ ਕੋਹ ਲੁੱਟਿਆ ਰਾਜ ਕੇ ਲੁੱਟੇ ਜੀ ਜਿਹੜਾ ਹਿਸਾਬੋਂ ਵੀ ਜ਼ਿਆਦਾ ਸੰਪਨ ਤੇ ਸਮਰੱਥ ਹੈ ਉਹਨੇ ساری ਦੁਨੀਆ ਨੂੰ ਲੁੱਟਿਆ ਫਿਰ ਇਹਦੇ ਨਾਲ ਮੈਂ ਬਾਰ ਬਾਰ ਮਾਫੀ ਮੰਗ ਲਵਾਂ ਕਿਉਂਕਿ ਸ਼ਬਦ ਨਾ ਹੁੰਦਾ ਕਿ ਮੈਂ ਨਹੀਂ ਕਹਿ ਸਕਦਾ ਸਮਾਜ ਇਸ ਵਕਤ ਚੋਰਾ ਦਾ ਸੋ ਸਾਰੇ ਸੰਸਾਰ ਵਿੱਚ ਚੋਰੀ ਹੈ ਉਸੇ ਇੱਕ ਦੇਸ਼ ਦਾ ਵੀ ਨਾ ਨਹੀਂ ਲੈ ਸਕਦੇ ਜਿੱਥੇ ਚੋਰੀ ਨਾ ਹੋਵੇ ਚੋਰੀ ਨਾ ਮੈਨੂੰ ਗੱਲ ਬੁੱਲ ਰਹੀ ਨਹੀਂ ਚੇਤੇ ਆ ਗਈ ਹੈ ਸ਼ਾਇਦ ਮੈਂ ਆਪ ਨੂੰ ਸਰਵਨ ਕਰਾਈਏ ਸੰਨ 81 ਦੀ ਗੱਲ ਹੈ ਦਾਸ ਨੇ ਉਹ ਇੱਕ ਔਰਤ ਸਿੰਘ ਸਾਬ ਦੇ ਕਹਾ ਕਰ ਰਿਆ ਸੀ ਇਹ ਆਸਾਨ ਕੋਦੋਂ ਨਵਾਂ ਨਵਾਂ ਬਣਿਆ ਸੀ ਦਾਸ ਨੂੰ ਬੁਲਾਇਆ ਵੇ 15 20 ਦਿਨ ਕੱਤਾ ਕਰੋ ਦਸਵੀਂ ਘਰ ਨੇ ਆਲੇ ਦੋਲੇ ਸੇਵੀ ਨਹੀਂ ਆਉਂਦੇ ਤੇ ਕੋਈ ਗੁਰਦੁਆਰੇ ਦਾ ਕੁਝ ਪਤਾ ਚੜੇ ਕੋਈ ਗੁਰਦੁਆਰਾ ਬਣੇ ਐਸ ਪਹਿਲੇ ਦਿਨ ਕਥਾ ਕਰਦਿਆਂ ਮੈਨੂੰ ਹੋਏ ਕਿ ਚੌਥੇ ਦਿਨ ਰਾਤ ਨੂੰ ਜਦ ਮੈਂ ਰਾਤ ਨੂੰ ਉੰ ਲੈਨੇ ਉੱਥੇ ਦੇਵਾਂ ਸਵੇਰੇ ਤੇ ਕੋਈ ਮਾਤਾ ਕਾ ਕਣ ਵੀ ਨਹੀਂ ਆਉਂਦਾ ਹੈ ਨਹੀਂ ਕਿਸੇ ਪਜਦੇ ਨੇ ਸੰਕਾਰ ਤੋਂ ਲਾਈਟ ਚਲੀ ਗਈ ਕੋਲ ਬੈਠੇ ਸਨ ਮੇਰੇ ਸਰਦਾਰ ਕੀਰਤ ਸਿੰਘ ਸੇਟੇ ਇਹ ਮੈਂ ਕਿ ਕੈਵੀ ਲਾਈਟ ਚਲੀ ਜਾਂਦੀ ਹੈ ਬੈਨੋ ਕਹਿ ਲਗੇ ਜਾਂਦੀ ਤੇ ਨਹੀਂ ਅਸੀਂ ਪਹਿਲੀ ਵਾਰੀ ਦੇਖੇ ਪਹਿਲੀ ਵਾਰੀ ਤੇ ਲਾਈਟ ਨਹੀਂ ਜਾਂਦੀ ਉਹ ਹੁਣ ਪਿੱਛੇ ਥੋੜੇ ਦਿਨ ਹੋਏ ਨੇ ਉਦੋਂ ਵੀ ਹਾਦਸਾ ਹੋਇਆ ਉਦੋਂ ਤੇ ਸਾਰੇ ਅਮਰੀਕਾ ਦੇ ਚਲੇ ਗਏ ਮੈਂ ਸਨ ਇੱਕ ਐਸੀ ਵੀ ਗੱਲ ਕਰਦਾ ਸਾਰੇ ਨਿਊਯਾਰਕ ਦੀ ਲਾਈਟ ਚਲੀ ਬਿਜਲੀ ਤੇ ਰਾਤ ਦਾ ਜੋ ਲਿਫਟਾਂ ਦੇ ਸਨ ਉਹ ਲਿਫਟ ਦੇ ਵਿੱਚ ਫਸੇ ਰਹੇ ਜੋ ਇਲੈਕਟ੍ਰਿਕ ਟ੍ਰੇਨਾਂ ਦੇ ਵਿੱਚ ਬੈਠੇ ਸਨ ਉਹ ਟ੍ਰੇਨਾਂ ਵਿੱਚ ਫਸੇ ਰਹੇ ਬੈਂਕ ਦੀ ਸਕਿਉਰਿਟੀ ਸਾਰੇ ਬੈਂਕਾਂ ਦੀ ਸਕਿਉਰਿਟੀ ਇਲੈਕਟ੍ਰਿਕ ਸਿਸਟਮ ਨਾਲ ਹੈ ਸਕਿਉਰਿਟੀ ਸਿਸਟਮ ਵੀ ਫੇਲ ਹੋ ਗਿਆ ਮਨੁਖੀਰ ਸਿੰਘ ਜੀ ਨੇ ਕਿਹਾ ਇੱਥੇ ਇਸ ਤਰ੍ਹਾਂ ਨਹੀਂ ਆਉਂਦਾ ਪਤਾ ਨਹੀਂ ਕਿਉਂ ਗਜ਼ਬ ਦੀ ਗੱਲ ساری ਰਾਤ ਲਾਈਟ ਨਹੀਂ ਆਈ ਨਹੀਂ ਆਈ ਸਵੇਰੇ ਚਾਲੂ ਹੋਈ ਉਹਦੇ ਨਾਲ TV ਹਰ ਮਨੁੱਖ ਨੇ ਖੋਲਿਆ ਬਈ ਦੇਖੀਏ ਕਾਰਨ ਕੀ ਹੈ ਪਤਾ ਚਲਿਆ ਆਸਮਾਨ ਨਹੀਂ ਬਿਜਲੀ ਨਿਊਯਾਰਕ ਦੇ ਸਭ ਤੋਂ ਵੱਡੇ ਟ੍ਰਾਂਸਫਾਰਮਰ ਤੇ ਡਰ ਗਈ ਉਹਨੇ ਸਾਰਾ ਸਿਸਟਮ ਤੋੜ ਕੇ ਰੱਖ ਦਿੱਤਾ ਟ੍ਰਾਂਸਫਾਰਮਰ ਜਲਾ ਕੇ ਰੱਖ ਸਿਸਟਮ ਸਾਰਾ ਬੰਦ ਹੋ ਗਿਆ ਉਸ ਰਾਤ ਨੂੰ ਇੱਕ ਰਾਤ ਨੂੰ ਸ਼ਵਾਲੀ ਸੌ ਚੋਰ ਪਕੜੇ ਰਹੇ ਬੈਂਕ ਲੁੱਟ ਗਏ ਦੁਕਾਨਾਂ ਲੁੱਟ ਗਏ ਘਰ ਲੁੱਟਦੇ ਅੰਧੇਰਾ ਸੀ ਉਹਨਾਂ ਨੂੰ ਪਤਾ ਚੱਲ ਗਿਆ ਸਕਿਉਰਿਟੀ ਸਿਸਟਮ ਤੇ ਪਹਿਲੇ ਬੈਂਕ ਲੁੱਟੇ ਗਏ ਸਟੋਰ ਲੁੱਟੇ ਗਏ ਦੁਕਾਨਾਂ ਲੁੱਟੀਆਂ ਗਈਆਂ 4404 ਇੱਕ ਰਾਤ ਦੇ ਪਕੜੇ ਕਿਉਂਕਿ ਸਾਰੀ ਪੁਲਿਸ ਹਰਕਤ ਦੇ ਚ ਆ ਗਏ ਹੁੰਦੇ ਰਹਿ ਗੜਬੜਨਾ ਮੈਂ ਇਹ ਦੇਖ ਕੇ ਦਿਨ ਨੂੰ ਅਖਬਾਰਾਂ ਚ ਪੜ੍ਹ ਕੇ ਤੇ ਟੀਵੀ ਤੇ ਤਬ ਦੇਖ ਕੇ ਸੁਣ ਕੇ 당ਗ ਰਿਹਾ ਫਿਰ ਮੈਂ ਸਰਦਾਰ ਫੀਰਸ ਸਿੰਘ ਨੂੰ ਕਹੇ ਮੈਂ ਗੱਲ ਇੱਕ ਰਾਤ ਲਾਈਟ ਗਈ ਨਿਊਯਾਰਕ ਤੁਹਾਲੀ ਸੌ ਸੌ ਪਕੜੇ ਗਏ ਨੇ ਜਿਹੜੇ ਨਹੀਂ ਪਕੜੇ ਗਏ ਉਹ ਅਲੱਗ ਕਿਉਂਕਿ ਪੁਲਿਸ ਕਹਿ ਰਹੀ ਸੀ ਜਿਹੜੇ ਪਕੜੇ ਗਏ ਨੇ ਤੇ ਕੁਝ ਵੀ ਨਹੀਂ ਇਸ ਤੋਂ 7-8 ਗੁਣਾ ਹੋਰ ਨੇ ਜੋ ਬੈਂਕਾਂ ਦੇ ਬੈਂਕ ਸਟੋਰਾਂ ਦੇ ਸਟੋਰ ਲੁੱਟ ਕੇ ਲੈ ਗਏ ਨਹੀਂ ਪਕੜੇ ਗਏ ਆ ਪਕੜੇ ਕਿ ਕਿਤੇ ਜਿਤਨੇ ਚੋਰ ਸਾਨੀਤ ਨਹੀਂ ਪੁਲਿਸ ਨਹੀਂ ਸੀ ਜੇਨੋ ਦਾ ਲਗਿਆ ਸਭ ਚੋਰਣ ਲੱਗ ਪਿਆ ਮੈਂ ਕੀਰਤ ਸਿੰਘ ਨੂੰ ਕਹ ਮੈਂ ਕਿਹਾ ਅਮਰੀਕਾ ਨਾਲੋਂ ਸਰ ਭਾਰ ਦਿੱਤੰਗਾ ਕਈ ਪ੍ਰਾਂਤਾਂ ਚ ਰਾਤ ਨੂੰ ਰੋਜ਼ ਲਾਈਟ ਜਾਂਦੀ ਏ ਇੱਕ ਵੀ ਚੋਰ ਨਹੀਂ ਪਕੜਿਆ ਜਾਂਦਾ ਕੋਈ ਚੋਰੀ ਇਤਨੀ ਹੁੰਦੀ ਨਹੀਂ ਮੈਂ ਕਹਿੰਦੇ ਸਮਝਦਾ ਸੀ ਇਹ ਦੁਸਤਾਨ ਨਾਲੋਂ ਅਮਰੀਕਾ ਬਹੁਤ ਅੱਗੇ ਹੈ ਮੈਨੇ ਪਿੰਜ ਲੱਗਦੇ ਚੋਰਾਂ ਦਾ ਹੀ ਦੇਸ਼ ਹੈ ਆ ਦੋਗੇ ਇੰਨੇ ਚੋਰ ਇੱਕ ਰਾਤ ਦੇ ਦਰਸਲ ਅਗਰ ਕੋਈ ਸ਼ਰੀਫ ਹੈ ਤੋਂ ਇਸ ਵਾਸਤੇ ਹੈ ਅਜੇ ਚੋਰੀ ਕਰਨ ਦਾ ਮੌਕਾ ਨਹੀਂ ਪਟਾ ਛੋਟਾ ਮੌਕਾ ਮਿਲੇ ਹੈ ਉਹ ਗੁਰਦੁਆਰੇ ਦੇ ਚੁੱਕੇ ਸੇ ਦੀਆਂ ਚਪਲਾਂ ਹੀ ਚੋਰਾ ਕੇ ਲੈ ਗਿਆ ਵੱਡਾ ਮੌਕਾ ਮਿਲੇ ਆ ਸਾਰੀ ਗੋਲਤ ਹੜੱਪ ਕਰ ਗਏ ਮੌਕੇ ਦੀ ਗੱਲ ਛੋਟਾ ਮੌਕਾ ਮਿਲੇ ਆ ਇੱਕ ਬੰਦੇ ਨੂੰ ਲੁੱਟਿਆ ਵੱਡਾ ਮੌਕਾ ਮਿਲੇ ਆ ਸਾਰੇ ਪਰਿਵਾਰ ਨੂੰ ਲੁੱਟਿਆ ਹੋਰ ਵੱਡਾ ਮੌਕਾ ਮਿਲੇ ਸਾਰੇ ਕੌਮਾਂ ਨੂੰ ਲੁੱਟਿਆ ਔਰ ਵਕਤ ਦਾ ਮੌਕਾ ਮਿਲੇ ਸਾਰੇ ਦੇਸ਼ ਨੂੰ ਲੁੱਟਿਆ ਇਸ ਤੋਂ ਜ਼ਿਆਦਾ ਸਮਰਥਾ ਹੈ ساری ਦੁਨੀਆ ਨੂੰ ਲੁੱਟੇ ਇਸ ਦੁਨੀਆ ਦੇ ਦੁਨੀਆ ਦੇ ਲੁੱਟੇਰੇ ਦੇਸ਼ ਦੇ ਲੁੱਟੇਰੇ ਪਰਿਵਾਰ ਦੇ ਲੁੱਟੇਰੇ ਕੌਮ ਦੇ ਲੁੱਟੇਰੇ ਵਿਅਕਤੀ ਵਿਅਕਤੀ ਦੇ ਲੁੱਟੇਰੇ ਮੌਜੂਦ ਸਮਾਜ ਚੋਰਾ ਹੈ ਇਹਨੇ ਤਾਂ ਸਾਈਕਲ ਨੂੰ ਤਾਲਾ ਲਾਵਾਰ ਨੂੰ ਤਾਲਾ ਲਾ ਸਕੂਟਰ ਨੂੰ ਤਾਲਾ ਲਾ ਦੁਕਾਨ ਨੂੰ ਤਾਲਾ ਲਾ ਮਕਾਨ ਨੂੰ ਤਾਲਾ ਹਰ ਪਾਸੇ ਹੀ ਤਾਲੇ ਹੀ ਤਾਲੇ ਤੇ ਤਾਲੇ ਸੰਤਾਂ ਤੋਂ ਡਰਦੇ ਨਹੀਂ ਲਾਏ ਜਾਂਦੇ ਚੋਰਾਂ ਤੋਂ ਡਰਦੇ ਨੇ ਇਦਾ ਮਤਲਬ ਚੋਰੀ ਤੇ ਚੋਰ ਹਰ ਜਗ੍ਹਾ ਮੌਜੂਦ ਗਾਲਬਨ 8-9 ਸਾਲ ਪੁਰਾਣੀ ਗੱਲ ਹੈ ਇਤਿਹਾਸਿਕ ਮੰਦਿਰੇ ਬਨਾਰਸ ਦੇ ਸ਼ਿਵ ਦੀ ਰਾ ਮੁਕਟ ਚੋਰੀ ਹੋ ਗਿਆ। ਤੋਂ ਮੁਕਟ ਦੇ ਉੱਤੇ ਨੀਲਮ ਪੰਨੇ ਜੜਕ ਸੰ ਕਰੋੜਾਂ ਦਾ ਮੁਕਟ ਚੋਰੀ। ਸਾਰੇ ਦੇਸ਼ ਦੇ ਚ ਹਲਚਲ ਯੂਪੀ ਦੇ ਕਿ ਹਲਚਲ ਹੋਣੀ ਸੀ। ਸਾਰੇ ਯੂਪੀ ਦੇ ਕਿ ਬਹੁਤ ਵੱਡੇ ਪੱਦਰ ਤੇ ਹਲਚਲ ਹੈ। ਇਤਿਹਾਸਿਕ ਉਹ ਕੀਮਤੀ ਮੁਕਟ ਚੋਰੀ ਹੋ ਗਿਆ। ਫੇਰ ਨਵੇਂ ਆ ਬੋ ਮੁਕਟ ਫਿਰ ਪੁਜਾਰੀ ਹੁਣ ਲਵੇ ਤਿੰਨਵੇਂ ਅਸਵਾਰਾਂ ਦੀ ਕਬਰ ਤੇਵੀ ਦੀ ਕਬਰ ਇਹਦਾ ਮਤਲਬ ਜੋ ਪੂਜਾ ਕਰ ਰਿਹਾ ਸੀ ਉਹ ਵੀ ਚੋਰ ਸੀ ਬਾਅਦ ਵਿੱਚ ਪਤਾ ਚੱਲਿਆ ਮੁਖੀਏ ਵੀ ਨਾਲ ਸਨ ਤੋਂ ਮੰਦਰ ਦੇ ਜਿਹੜੇ ਮੁੰਤਜ਼ਮ ਸਨ ਉਹ ਵੀ ਚੋਰ ਸਨ ਆਦੋਗੇ ਸਮਾਜ ਚੌਰਾੰਗ ਜਿਹਨੂੰ ਮੌਕਾ ਨਹੀਂ ਮਿਲਿਆ ਬਸ ਸ਼ਰੀਰ ਹੈ ਜਦੋਂ ਮੈਨੂੰ ਕੋਈ ਕਹਿੰਦਾ ਹੈ ਦੋ ਲਫ਼ਜ਼ ਮੈਂ ਕਹਿ ਦਿਆਂ ਵੇ ਫਲਾਣਾ ਤੇ ਬੜਾ ਤਿਆਗੀ ਹੈ ਮੈਂ ਕਹਿੰਦਾ ਹਾਂ ਨਾ ਆਤਮ ਮਾਰਨ ਦਾ ਨਹੀਂ ਮੌਕਾ ਮਿਲਿਆ ਸਹੀ ਤਿਆਗੀ ਹੈ ਫਲਾਣਾ ਦੇ ਬੜਾ ਸਦਾਚਾਰੀ ਹੈ ਦੁਰਾਚਾਰੀ ਹੋਣ ਦਾ ਮੌਕਾ ਨਹੀਂ ਮਿਲਿਆ ਸਈ ਸਦਾਚਾਰੀ। ਛੇੜ ਸਾਰੀ ਮੌਕੇ ਨੇ। ਮੌਕਾ ਛੋਟਾ ਮਿਲਿਆ। ਛੋਟਾ ਚੋਰੀ। ਮੌਕਾ ਵੱਡਾ ਮਿਲਿਆ। ਤਾਂ ਵੱਡੀ ਚੋਰੀ ਹੋ ਗਈ। ਇਸ ਵਾਸਤੇ ਕਹਿੰਦੇ ਨੇ ਚੋਰ ਸਾਰੇ ਇੱਕੋ ਜਿਹੇ ਹੁੰਦੇ ਨੇ। ਚੋਰੀ ਛੋਟੀ ਹੁੰਦੀ ਏ, ਚੋਰੀ ਵੱਡੀ। ਇਸ ਪਾਵਨ ਪਵਿੱਤਰ ਬਾਗ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਚੋਰ ਕੀ ਹਾਵਾ ਪਰੇ ਨ ਕੋਏ ਤੇ ਪਹਿਲੇ ਪਾਤਸ਼ਾਹੀ ਦਾ ਬਾਗ ਹੈ ਅੱਜ ਹੁਕਮਨਾਮਾ ਆਇਆ ਨਾਂ ਦਾ ਤਮੇ ਇਤਨੀ ਗੱਲ ਨਹੀਂ ਕਰਨੀ ਸੀ ਗੁਰੂ ਨਾਨਕ ਦੇ ਸ਼ਬਦ ਨੂੰ ਟੇਕ ਬਣਾ ਕੇ ਇਤਨੀ ਗੱਲ ਆਖੀ ਸ਼ਹਿਰੋਂ ਪਾਸੇ ਵਪਾਰ ਦੇ ਨਾਂ ਤੇ ਵੀ ਚੋਰੀ, ਰਾਜਨੀਤੀ ਦੇ ਨਾਂ ਤੇ ਵੀ ਚੋਰੀ, ਧਰਮ ਦੇ ਨਾਂ ਤੇ ਵੀ ਚੋਰੀ, ਚੋਰੀ, ਚੋਰੀ। ਏਦਾਂ। ਠੀਕ ਹੈ, ਪੁਲਿਸ ਹੈ, ਹੱਤਕੜੀਆਂ ਨੇ, ਜੇਲਾ ਨੇ। ਪਰ ਕਾਨੂੰਨ ਬਣਾਉਣ ਵਾਲੇ ਜੇ ਚੋਰ ਹੋਣ ਤੇ ਕੌਮ, ਕਾਨੂੰਨ ਦੀ ਹਿਫਾਜ਼ਤ ਕਰਨ ਵਾਲੇ ਚੋਰ ਹੋਣ। ਸ਼ੇਖ ਸਾਦੀ ਸਾਹਿਬ ਦਾ ਇੱਕ ਬੋਲ ਚੇਤੇ ਆ ਰਿਹਾ ਦੁਸ ਦੇ ਮੁਹਾਫਿਜ਼ ਬਦਬਹੀ ਖ ਸ਼ੈਤਾਨ ਨਾਜ਼ਮ ਮੇਂ ਸ਼ਵਲ ਦੁਸਬ ਕਹਿੰਦੇ ਨੇ ਚੋਰ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਤੇ ਦੇਖ ਕੇ 당 ਹੋਇਆ ਚੋਰੀ ਰਖਵਾਲੇ ਬਣੇ ਨੇ ਚੋਰੀ ਪਹਿਰੇਦਾਰ ਬਣੇ ਦੁਸ ਦੇ ਮੁਹਾਫਿਜ਼ ਮੁਹਾਫਿਜ਼ ਕਹਿੰਦੇ ਰਖਵਾਲੇ ਪਹਿਰੇਦਾਰ دوست بھی کہیں میں نے چور دوستے محافظ بد بہیخا شیطان نازم میں شود شہر کا جس نے انتظام کرنا ہوئے نا پرکشہ انہوں زلے دش امن امان قائم روئے ਸ਼ੇਖ ਸਾਦੀ ਸਾਹਿਬ ਕਹਿੰਦੇ ਜਿਹੜਾ ਨਾਜ਼ਮ ਹੈ ਉਹ ਤੇ ਸ਼ੈਤਾਨ ਹੈ ਕਿ ਜਿਹੜਾ ਪਹਿਰੇਦਾਰ ਹੈ ਉਹ ਤੇ ਚੋਰ ਹੈ ਦੇਸ਼ ਦਾ ਰਖਵਾਲਾ ਖੁਦਾਈ ਹੋਵੇ ਦੋਸ ਦੇ ਮੁਹਾਫਿਜ਼ ਭਾਵੇਂ ਇਰਾਨੀ ਸੂਫੀ ਸੰਤ ਹੈ ਉਸ ਸਮੇਂ ਆਪਣੇ ਇਰਾਨ ਦੀ ਗੱਲ ਕਰਦਾ ਹੈ ਦੋਸ ਦੇ ਮੁਹਾਫਿਜ਼ ਬਦ ਬਹੀ ਹਾ ਸ਼ੈਤਾਨ ਨਾਜ਼ਮ ਮੈਂ ਸ਼ਵਨ ਜਿਸ ਨੇ ਇੰਤਜ਼ਾਮ ਕਰਨਾ ਹੈ ਸਾਰੇ ਸ਼ਹਿਰ ਦਾ ਸਾਰੇ ਜ਼ਿਲ੍ਹਾ ਉਤੇ ਸ਼ੈਤਾਨ ਭੋਲਾ ਸਮਾਜ ਸੇ ਐਸਾ ਨਹੀਂ ਸੀ ਕਿ ਵਿਆਪਕ ਪੱਧਰ ਤੇ ਚੋਰੀ ਕਿਉਂ ਹੋ ਗਈ ਇਹ ਇੱਕੋ ਹੀ ਪ੍ਰਭਾਵ ਹੈ ਮਨੁੱਖ ਦੇ ਮਨ ਤੇ ਧਨ ਦਾ ਕਿ ਜੇ ਮੰਦਰ ਮਸਜਿਦ ਗੁਰਦੁਆਰੇ ਵੀ ਆਉਂਦਾ ਹੈ ਤੇ ਹੈ ਗੁਰੂ ਤੂੰ ਕਾਰੋਬਾਰ ਸਾਡਾ ਠੀਕ ਚਲਾਈ ਧਨ ਆਂਦਾ ਰਹੇ ਭਾਵੇਂ ਤੂੰ ਮਿਲਦਾ ਭਾਵੇਂ ਨਾ ਮਿਲੇ ਤੇਰੀ ਕੋਈ ਲੋੜ ਨਹੀਂ ਡਾ ਕੰਮ ਦੰਦਾ ਚੱਲਦਾ ਬੰਬੇ ਦੇ ਵਿੱਚ ਇਹ ਕਰੋਣਾ ਪਤੀ ਸੱਜਣ ਨੇ ਲੰਗਰ ਪਾਣੀ ਚਕਣ ਦਾ ਬਾਦ ਕੇ ਗੈਨੇ ਜੀ ਅਰਦਾਸ ਕਰੋ ਹੁਣ ਤਾਂ ਤੇ ਰੋਜ਼ ਆਉਦੇ ਕੋਈ ਇਤਨਾ ਆਉਂਦਾ ਹੈ ਮੇਰੇ ਘਰ ਗਿਣਨ ਵਾਸਤੇ 8-10 ਬੰਦੇ ਬੈਠਦੇ ਆਉਣਗੇ ਜੋ ਰੋਜ਼ ਦੀਆਂ ਅੰਦਰ ਮੈਂ ਫਿਰ ਗੁਰਮੁਖੋ ਕੀ ਅਰਦਾਸ ਕਰਨੀ ਹੈ ਖੈਣੇ ਕੇ ਤੰਦਾ ਚਲਦਾਰ ਦੇ ਦੇਖੋ ਵਾਦਾ ਹੋਵੇ ਗੁਰੂ ਵਾਦਾ ਕਰ ਮੈਂ ਤੇ ਅਜੇ ਵੀ ਰਜੇਆ ਕੋਈ ਨਹੀਂ ਆਪ ਦੀ ਗਿਆਖਣੀ ਅਰਜ ਕਰਾਂ ਕੇਵਲ ਧੰਦਾ ਪਰਵਾ ਐਸੇ ਮਨੁਖਿਆ ਪਾਠ ਪੂਜਾ ਦਾਨ ਪੰ ਸੇਵਾ ਸੇਮਰਨ ਕਾ ਕ ਕੀਰਤਨ ਕੇਵਲ ਧਨ ਲਈ ਹੈ ਧਰਮ ਲਈ ਲਈਂ ਪਰਮਾਤਮਾ ਲਈਂ ਗੁਰੂ ਲਈਂ ਕਿਉਂਕਿ ਸਮਾਜ ਚੋਰਾ ਦਾ ਤੇ ਧਨ ਨੂੰ ਸੁਪਾ ਕੇ ਰੱਖਣਾ ਪੈਂਦਾ ਕਬੀਰ ਕਹਿੰਦੇ ਨੇ ਹੀਰੇ ਸੇ ਗੱਡੀ ਗੱਡੀ ਪੈਨੇ ਹਰ ਪਾਸੇ ਪੈਨੇ ਕੋਈ ਲੁੱਟਦਾ ਹੀ ਨਹੀਂ ਕੋਈ ਚੁਰਾਉਂਦਾ ਹੀ ਨਹੀਂ ਆ ਗਵਾਖੇ ਸੌਣ ਰਾਮ ਨਾਮ ਕੀ ਲੋਟ ਹੈ ਲੋਟ ਸਕੇ ਤੋ ਲੋਕ ਰਾਮ ਦਾ ਰਾਮ ਵਡਮੁੱਲਾ ਹੀਰੇ ਦੁਨੀਆ ਦੀ ਸਾਰੀ ਦੌਲਤ ਨਿਛਾਵਰ ਕੀ ਤੇ ਜਾ ਸਕਦੀ ਉਸ ਹੀਰੇ ਕਬੀਰ ਕਹਿੰਦੇ ਜਿਤਨਾ ਲੁੱਟਣਾ ਹੈ ਲੁੱਟ ਲੈ राम नाम के लोट है लोट सके तो लोट फिर पाछे पछताओगे जब प्राण जाएंगे लुटेया नहीं चुराया नहीं बाद पछतातापेगा संसार में जो कीती हुई धन की चोरी बेमानी ठगी अंतिम समय शिवाय पछताताप तो और कुछ नहीं होता ਅੰਤਮ ਸਮੇਂ ਮਨੋ ਪਰੋਂਦਾਇ ਤੇ ਪੇੜਦਾਇ ਤੇ ਸਾਰੇ ਦੁੱਖਾਂ ਦੇ ਭੋਗ ਭੋਗਣੇ ਪੈਂਦੇ ਨੇ ਇਸੇ ਹੀ ਸ਼ਬਦ ਵਿੱਚ ਆ ਜਾਏਗਾ ਲੇਕਿਨ ਰਾਮ ਨਾਮ ਲੁੱਟਿਆ ਨਹੀਂ ਚੁਰਾਇਆ ਨਹੀਂ ਅੰਤਮ ਸਮੇਂ ਬਸ ਇਹ ਹੀ ਪਛਤਾਵਾ ਹੋਵੇਗਾ ਮੈਂ ਨਹੀਂ ਲੁੱਟਿਆ ਕਾਸ਼ ਲੁੱਟ ਲੈਂਦਾ ਕਾਸ਼ ਲੁੱਟ ਲੈਂਦਾ ਧਨ ਦੇ ਲੁੱਟਣ ਵਾਲੇ ਨੂੰ ਲੁਟੇਰਾ ਕਹਿੰਦੇ ਨੇ ਨਾਮ ਦੇ ਲੁੱਟਣ ਵਾਲੇ ਨੂੰ ਸੰਤ ਕਹਿੰਦੇ ਨੇ ਗੁਰਮੁਖ ਕਹਿੰਦੇ ਨੇ ਬ੍ਰਹਮ ਗਿਆਨੀ ਕਹਿੰਦੇ। ਬਾਗਤ ਕਹਿੰਦੇ। ਧਨ ਦੇ ਲੁੱਟਣ ਲੁਟੇਰੇ ਅਗਰ ਗ੍ਰਭ ਦੇ ਜਾ ਜਾਣ, ਪਸੜ ਦੇ ਛਾ ਜਾ ਜਾਣ, અપਮਾਨਿਤ ਹੁੰਦੇ ਨਹੀਂ। ਨਾਮ ਦਾ ਲੁਟੇਰਾ ਉਹਦਾ ਤੇ ਸਨਮਾਨ ਪਰਮਾਤਮਾ ਆਪ ਕਰਦਾ ਹੈ। ਸਾਰਾ ਸੰਸਾਰ ਕਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਦ ਤੇ ਵਾਗ ਦੇ ਜੋ ਕਹਿ ਰਹੇ ਨੇ ਅਖਰੀ ਅਰਥ ਮੈਂ ਆਰਮ ਕਰਾਂ ਲੇਟ ਪਾਉ ਨਾ ਕਰਾਂ ਲੇਕਿਨ ਇੱਕ ਨੁਕਤਾ ਭਾਵਪੂਰਵ ਹੋਰ ਪੜੇ ਸਾਹਮਣੇ ਰੱਖਦੇ ਹਾਂ ਛੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਕਰ ਦੇ ਚ ਬੈਠਾ ਹੈ ਬਾਜ਼ਾਰ ਦੇ ਚ ਬੈਠਾ ਹੈ ਮੰਦਰ ਮਸਜਿਦ ਗੁਰਦੁਆਰੇ ਦੇ ਚ ਬੈਠਾ ਹੈ ਕਿਤੇ ਵੀ ਆਰ ਵਕਤ ਚੱਲਦੀ ਸ਼ੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ ਪਰ ਚੋਰ ਚੋਰੀ ਕਰਨ ਦੇ ਵਿੱਚ ਉਦੋਂ ਸਫਲ ਹੋ ਜਾਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਵੇ ਕਿਉਂਕਿ ਮੌਕਾ ਹਰ ਵਕਤ ਨਹੀਂ ਹੈ ਹਰ ਜਗ੍ਹਾ ਨਹੀਂ ਹੈ ਸੰਤ ਦੇ ਅੰਦਰ ਦਇਆ ਭਾਵ ਹਰ ਵਕਤ ਚੱਲਦਾ ਹੈ ਸੰਤ ਦੇ ਅੰਦਰ ਦਾਨੇ ਬਿਰਤੀ ਹਰ ਵਕਤ ਚੱਲਦੀ ਹੈ ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਹੈ ਜਿੱਥੇ ਲੋੜ ਮੇਰੇ ਖਿਆਲ ਗੱਲ ਪਕੜ ਦੇ ਚਾਹੀ ਹੋਵੇ ਮੈਂ ਇੱਕ ਦਫਾ ਫਿਰ ਦੌੜ ਚੋਰ ਹਰ ਵਕਤ ਚੋਰ ਹੈ ਕਿਉਂਕਿ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ ਕ੍ਰਿਤਾ ਦੇਚ ਉਹਦੋਂ ਪ੍ਰਗਟ ਹੁੰਦੀ ਹੈ ਕਦੋਂ ਜਿੱਥੇ ਮੌਕਾ ਮਿਲਦਾ ਹੈ ਮੌਕਾ ਮੈਂ ਸੰਤ ਦੇ ਅੰਦਰ ਦਇਆ ਤੇ ਦਾਨ ਵਰਤੀ ਹਰ ਵਕਤ ਚੱਲਦੀ ਹੈ ਹਰ ਵਕਤ ਚੱਲਦੀ ਹੈ ਕ੍ਰਿਤਾ ਦੇਚ ਉਹਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈਂਦੀ ਹੈ ਜਿੱਥੇ ਉਸ ਨੂੰ ਲੋੜ ਮਹਿਸੂਸ ਹੁੰਦੀ ਹੈ ਤੇ ਹਾਂ ਕਿੱਥੇ ਮੇਰੀ ਦਇਆ ਪ੍ਰੇਤ ਰੂਪ ਵਿੱਚ ਪ੍ਰਗਟ ਹੋਵੇ ਇੱਕ ਖੋ ਕੇ ਖੁਸ਼ ਹੁੰਦਾ ਇੱਕ ਦੇ ਕੇ ਖੁਸ਼